ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਲਾਈਵ ਤੇ ਸਾਰਿਆਂ ਦਾ। ਅੱਜ ਮੈਚ ਇੱਦਾਂ ਹੀ ਗਿਆ, ਲੋ ਸਕੋਰਿੰਗ ਗੇਮ ਗਈ, ਕੋਈ ਜ਼ਿਆਦਾ ਵਧੀਆ ਨਹੀਂ ਗਿਆ। ਚੇਨਈ ਤੋਂ ਜੋ ਉਮੀਦ ਸੀ, ਚੇਨਈ ਆਪਣੀ ਉਮੀਦਾਂ ਤੇ ਖਰਿਆ ਨਹੀਂ ਉਤਰਿਆ। ਅੱਜ ਤੇ ਕਪਤਾਨ ਵੀ ਧੋਨੀ ਨੂੰ ਬਣਾਇਆ ਸੀ, ਪਰ ਫੇਲ ਰਿਹਾ ਅੱਜ ਕਪਤਾਨੀ 'ਚ। ਹਾਂਜੀ ਭਾਜੀ, ਕਿੱਦਾਂ ਜੀ?
ਵਾਹ ਵਾਹ, ਵਧੀਆ, ਆਪਣਾ ਸੁਣਾਓ।
ਵਧੀਆ ਵਧੀਆ। ਤੂੰ ਕਿਤੇ ਧੋਨੀ ਹਾਰ ਗਿਆ, ਮੈਂ ਸਾਈਡ ਤੇ ਨਹੀਂ ਹੋਇਆ?
ਥੱਲਾ ਪਾਤਾ ਲੰਮੇ ਉਹਨਾਂ ਨੇ।
ਥੱਲਾ ਮੈਂ ਨਾ ਵਿਛਾਤਾ ਪੂਰਾ।
ਧੋਨੀ ਵੀ ਪਤਾ ਨਹੀਂ ਕੀ ਭਾਲਦਾ ਐ ਉਮਰੇ ਹੁਣ ਦੱਸ।
ਉਹ ਯਾਰ ਰਿਟਾਇਰਮੈਂਟ ਲੈਣੀ ਆ ਬਸ, ਨਿਕਲਣਾ ਹੁਣ ਨੀਵੇਂ ਨੀਵੇਂ ਹੋ ਕੇ।
ਸ਼ਦਾਈਆਂ ਵਾਲੇ ਕੰਮ ਆ ਯਾਰ, 9 ਨੰਬਰ ਤੇ ਆਉਂਦਿਆਂ ਤੂੰ ਦੱਸ ਰੱਬ ਰੱਬ ਕਰ।
ਬਸ ਨਿਕਲਣਾ ਹੁਣ। ਆਹੀ ਤੇ ਗਲਤੀ ਇਹਦੀ।
ਵਾਲੇ ਕੰਮ ਆ ਯਾਰ, 9 ਨੰਬਰ ਤੇ। ਸਮਝਿਆ? ਉਹ ਕਿੱਥੇ ਚਲ ਗਿਆ ਬੰਦਾ?
ਹਾਂਜੀ, welcome ਜੀ।
ਹੋਰ ਭਾਜੀ, ਕੀ ਹਾਲ ਹੈ ਭਾਜੀ?
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ, ਵਧੀਆ ਵਧੀਆ। ਧੋਨੀ ਧੋਨੀ ਫਿਰ ਚੱਕਦਾ ਕੰਮ ਧੋਨੀ ਦਾ।
ਧੋਨੀ ਯਾਰ ਇਦਾਂ ਹੀ ਹੋਣੀ ਸੀ ਉਹਦੇ ਨਾਲ।
ਹੂੰ।
ਕਿਉਂਕਿ ਇਹਨਾਂ ਦੀ ਸੋਚ ਨਾ ਇਹੋ ਹੀ ਆ ਵੀ ਧੋਨੀ ਕਪਤਾਨ, ਧੋਨੀ ਫੇਸ ਹੋਵੇ, ਹੋਰ ਕੋਈ ਪਲੇਅਰ ਦੀ ਗੱਲ ਨਹੀਂ ਹੋਣੀ ਚਾਹੀਦੀ।
ਧੋਨੀ।
ਧੋਨੀ ਵੀ ਉੱਦਾਂ ਕਹਿ ਦਿੰਦੇ ਵੀ ਉਹ ਕ੍ਰੈਡਿਟ ਨਹੀਂ ਲੈਂਦਾ। ਬੰਦੇ ਨੂੰ ਆਪ ਹੀ ਚਾਹੀਦਾ ਵੀ ਠੀਕ ਆ, ਮੇਰੇ ਹੁਣ ਹੋ ਗਈ ਹੈ ਡਨ। ਇੱਕ ਮੁੰਡਾ ਵਾ ਵੰਸ਼ ਬੇਦੀ ਉਹਦਾ ਨਾਮ ਆ, ਵਾਇਰਲ ਹੋਣ ਡਿਆ ਵਾ ਉੱਤੇ ਟਵਿੱਟਰ ਤੇ, ਐਕਸ ਤੇ ਹੁਣ ਜਿੱਦਾਂ।
ਹੂੰ ਹੂੰ ਹੂੰ।
ਤੇ ਉਹ ਬੰਦਾ ਬੈਂਚ ਤੇ ਬੈਠਾ ਤੇ ਇਹ ਸੁਣਨਾ ਸਮਝ ਹੀ ਨਹੀਂ ਲੱਗਦੀ। ਅੱਜ ਤ੍ਰਿਪਾਠੀ ਖੜਾਇਆ, ਉਹ ਮੇਡਨ ਨਹੀਂ ਖੇਡ ਗਿਆ ਆਣ ਕੇ ਪੰਜ ਬੋਲਾਂ ਉਹ ਬੰਦਾ।
ਤ੍ਰਿਪਾਠੀ ਕੋਈ ਪਲੇਅਰ ਚ ਪਲੇਅਰ ਨਹੀਂ ਹੈਗਾ ਭਾਈ, ਇਹਨੂੰ ਕਿਉਂ ਛੱਡਿਆ ਉਹਨਾਂ ਨੇ? ਇਸੇ ਕਰਕੇ ਛੱਡਿਆ ਇਹਨੂੰ।
ਉਹੋ ਹੀ ਨਾ।
ਹੂੰ।
ਮੈਂ ਤੈਨੂੰ ਦੱਸਣ ਤੇ ਡਿਆ ਵੀ ਇਹੋ ਚੱਕਰ ਪੈਣ ਡਿਆ ਇਹਦਾ।
ਤ੍ਰਿਪਾਠੀ ਕੇ ਦੂ ਦੂਬੇ ਕੋ ਲੱਗਦੀ ਨਹੀਂ ਬਾਲ।
ਵੀ ਇਹ ਉਹ ਸੋਚਦੇ ਚੱਲਣ ਦੇ ਆ ਵੀ ਅਸੀਂ ਏਦਾਂ ਏਦਾਂ ਕਰ ਕਰਾ ਕੇ ਨਾ ਹੌਲੀ ਹੌਲੀ ਬਚ ਬਚ ਕੇ ਤੇ ਨਿਕਲ ਆਵਾਂਗੇ, ਪਰ ਉਹ ਗੱਲ ਨਹੀਂ ਬਣਨੀ ਇਹਨਾਂ ਤੋਂ।
ਬਸ ਬਸ ਬਸ। ਇਹ ਬਸ ਧੋਨੀ ਵੇਚਣ ਡਿਆ ਹੁਣ, ਹੋਰ ਕੁਛ ਨਹੀਂ ਰਹਿ ਗਿਆ ਇਹਦੇ ਕੋਲ ਤੇ ਉਹਦੇ ਕਰਕੇ ਸਾਰੀ ਟੀਮ ਪਿੱਛੇ ਆ।
ਆਹ ਕੀ ਕਰਨ ਦਿਆ ਆ? ਆਉਂਦਾ ਹੈ ਜਾਂਦਾ, ਆਉਂਦਾ ਜਾਂਦਾ, ਇਹਨੂੰ ਕੀ ਚੱਕਰ ਕੀ ਹੋਇਆ?
ਅਭਿਸ਼ੇਕ, ਕੀ ਗੱਲ ਆ?
ਪਤਾ ਨਹੀਂ, ਆਪ ਹੀ ਹੋ ਜਾਂਦੇ ਆ, ਆਪ ਹੀ ਹੋਏ ਕਰਦਾ ਯਾਰ।
ਅੱਛਾ ਅੱਛਾ। ਲੀਪ ਤੇ ਨਹੀਂ ਹੋ ਜਾਂਦਾ ਉਹਦੇ ਕਰਕੇ?
ਪਤਾ ਨਹੀਂ ਕੀ ਹੁੰਦਾ।
ਚਲੋ।
ਰੀਫਰੈਸ਼ ਤਾਂ ਨਹੀਂ ਮਾਰੀ ਜਾਂਦਾ ਬਾਰ ਬਾਰ?
ਨਹੀਂ, ਨਹੀਂ, ਕੁਛ ਵੀ ਨਹੀਂ, ਉਹ ਆਪੂ ਬੈਕ ਸਟੇਜ ਜਾਈ ਜਾਣ।
ਰਚਿਨ ਰਵਿੰਦਰਾ ਭਾਜੀ ਕੀ ਕਰਨ ਡਿਆ?
ਰਚਿਨ ਰਵਿੰਦਰਾ ਦੀ ਯਾਰ ਮੈਨੂੰ ਲੱਗਦਾ ਫਾਰਮ ਚਲ ਗਈ ਵਿਚਾਰੇ ਦੀ।
ਫੋਮ ਕੀ ਚੱਲ ਗਈ, ਤਿੰਨ ਮੈਚ ਹੋ ਗਏ ਹੁਣ।
ਹੂੰ।
ਠੀਕ ਹੈ, ਤਿੰਨ ਦੇ ਵੀ ਕਦੇ ਚਾਰ ਪੰਜ
ਹੂੰ।
ਇੱਕ ਨਾਲੇ ਭਾਜੀ ਸਭ
ਮੈਚ ਖੇਲ ਲਿਆ, ਇੱਕ ਚ ਸਕੋਰ ਨਹੀਂ ਆ।
ਪਤਾ ਕੀ ਭਾਜੀ।
ਉਹੋ ਹੀ ਨਾ।
ਹੂੰ।
ਉਹਦੇ ਚੱਕਰ ਦੇ ਵਿੱਚ ਵੇਖ, ਮੇਰੀ ਗੱਲ ਸੁਣ, ਉਹਨੂੰ ਕੌਨਵੇ ਨੂੰ ਹੁਣ ਪਿਛਲੇ ਮੈਚ ਦਾ ਪ੍ਰੈਸ਼ਰ ਸੀ, ਉਹਨੂੰ ਬੁਲਾ ਜੋ ਲਿਆ ਸੀ ਵਿੱਚੋਂ ਹੀ।
ਹੂੰ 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 ਹੂੰ।
ਉਹਨੇ ਵੀ ਤੇਜ਼ ਖੇਡਣਾ ਸੀ। ਅੱਜ ਇਹਨਾਂ ਨੇ ਰਿਤੂਰਾਜ ਦੀ ਜਗ੍ਹਾ ਤ੍ਰਿਪਾਠੀ ਪਾਇਆ, ਉਹਨੇ ਉਹ ਬੇੜਾ ਗਰਕ ਕਰਤਾ ਇਹਨਾਂ ਦਾ।
ਬਸ ਬਸ ਬਸ।
ਉਸ ਤੋਂ ਬਾਅਦ ਤੇ ਤੈਨੂੰ ਪਤਾ ਹੁੱਡੇ ਦੀ ਫਾਰਮ ਨਹੀਂ, ਹੁੱਡਾ ਵੀ ਫਾਰਮ 'ਚ ਨਹੀਂ ਹੈਗਾ, ਉਹਨੂੰ ਇੰਪੈਕਟ ਰੂਲ ਲੈ ਲਿਆ ਅੱਜ।
ਧੋਨੀ ਧੋ ਤੁਸੀਂ ਉਹ ਛੱਡੋ ਸਾਰੀਆਂ ਗੱਲਾਂ ਭਾਈ, ਧੋਨੀ ਨੂੰ ਪਤਾ ਕਿ ਮੈਂ ਖੇਡ ਸਕਦਾ, ਮੈਂ ਛੱਕੇ ਚੁੱਕੇ ਮਾਰ ਸਕਦਾ, ਤੇ ਤੂੰ ਉੱਪਰ ਆ, ਤੂੰ ਥੱਲੇ ਕੀ ਲੈਣ ਆਣ ਡਿਆ?
ਹੂੰ। ਕੌਣ?
ਧੋਨੀ।
ਉਹ ਧੋਨੀ ਯਾਰ, ਉਹ ਪਤਾ ਕੀ ਚਾਹੁੰਦਾ ਵਾ, ਉੱਪਰ ਉੱਪਰ ਵਾਲੇ ਬੈਟਿੰਗ ਕਰ ਦੇਣ, ਠੀਕ ਆ, ਲਾਸਟ ਓਵਰ 'ਚ ਮੇਰੀ ਵਾਰੀ ਆ ਜੇ,
ਆ, ਆਪ ਨਹੀਂ। ਹਾਂ।
ਦੋ ਛੱਕੇ ਮਾਰਾਂ ਤੇ ਗੱਲ ਬਣ ਜੇ, ਵਾਹ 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 ਹੋ ਜੇ, ਤੇ ਬਾਅਦ ਚ ਕਪਤਾਨੀ ਕਰ ਲਾਂ।
ਬਸ ਬਸ ਜੀ ਮੇਰਾ
ਉਹ ਗੱਲ ਨਹੀਂ ਬਣੀ ਇਸ ਸੀਜ਼ਨ 'ਚ ਇਹਨਾਂ ਤੋਂ।
ਉਹ ਐਤਕੀ ਇਹਦਾ ਕੱਪੜ ਰੋਲ ਗਿਆ ਤੇ।
ਚੇਨਈ ਦਾ ਤਾਂ ਯਾਰ, ਚੇਨਈ ਨੇ ਨਾ ਵੀ ਕਿਹਾ ਬਿਮਾਰੀ ਦਾ ਇਲਾਜ ਨਾ ਇਦਾਂ ਅਗਲੇ ਸਾਲ ਕਰਦੇ ਆ, ਚੱਲ ਅਗਲੇ ਸਾਲ ਕਰਦੇ ਆ, ਉਹ ਹਿਸਾਬ ਹੋ ਗਿਆ ਇਹਨਾਂ ਦਾ।
ਇਹ ਧੋਨੀ ਨਿਕਲੇਗਾ ਤੇ ਟੀਮ ਬਣਨੀ ਆ।
ਹੂੰ। ਠੀਕ ਹੈ ਯਾਰ, ਤੇਂਦੁਲਕਰ ਵਰਗੇ ਛੱਡ ਕੇ ਗਏ ਵੇਖ ਗੇਮ, ਸਚਿਨ ਵਰਗੇ ਛੱਡ ਕੇ ਗੇਮ ਵੇਖ ਲਾ, ਉਮਰ ਹੁੰਦੀ ਆ।
ਠੀਕ ਆ ਨਾ, ਸਾਰੀ ਬੈਟਿੰਗ ਲਾਈਨਾਂ ਵੀ ਖਰਾਬ। ਯੁਵਰਾਜ ਵਰਗੇ ਛੱਡ ਗਏ। ਹੂੰ,
ਆਹੋ, ਇਹ ਤੇ ਫਿਰ ਇਦਾਂ ਪ੍ਰਾਈਵੇਟ ਕੰਪਨੀ ਆ, ਉਹਨੂੰ ਖਿਡਾਈ ਜਾਓ 50 ਸਾਲ ਦੀ ਉਮਰ ਤੱਕ।
ਬਸ ਬਸ ਬਸ।
ਫੇਰ ਹੁਣ ਜਾਂ ਜੇ CSK ਹੋਰ ਦੋ ਮੈਚ ਹਾਰ ਗਈ ਨਾ, ਤੇ ਉਹਨਾਂ ਨੇ ਥੱਲੇ ਨੂੰ ਗਾਲਾਂ ਕੱਢਣ ਡੈ ਪੈਣੀਆਂ ਬਾਈ ਨੈਟ ਤੇ।
ਸੈਮ ਕਰਨ ਬਾਹਰ ਬਿਠਾ ਲਿਆ। ਉਹ ਤੇ ਹੁਣ ਵੀ ਲੋਕੀ ਕੱਢਣ ਡਿਆ।
ਆਹੋ।
ਨੈਟ ਤੇ ਇਹਨੂੰ ਡੇਲੀ ਗਾਲ ਬਣਦੀ ਆ।
ਇਦਾਂ
ਭਾਜੀ
ਚਲੋ
ਜਾਂ ਤੇ ਫਿਰ
ਨੈਟਵਰਕ
ਇੱਕ ਵਾਰੀ ਸਕੋਰ
ਤੂੰ ਚਾਰ
ਪ੍ਰੋਬਲਮ ਬਹੁਤ ਆ ਰਹੀ ਯਾਰ।
ਸਕੋਰ ਕਾਰਡ ਦੱਸ ਦਈਏ ਇੱਕ ਵਾਰੀ ਫਿਰ।
ਚਾਰ ਨੰਬਰ ਤੇ ਆ ਜਾ, ਚਾਰ ਨੰਬਰ ਤੇ ਤੂੰ ਆ ਜਾ, ਖੇਡ ਲੰਬਾ ਲੰਬੀ ਖੇਡ ਲਾ ਭਾਰੀ।
ਹੂੰ।
ਪਰ ਨਹੀਂ।
CSK ਨੇ ਬਣਾਏ 103 ਰਨ 20 ਓਵਰਾਂ 'ਚ। ਰਚਿਨ ਰਵਿੰਦਰਾ ਇਹ ਤੇ ਫੇਲ ਹੋਣ ਡਿਆ ਚਾਰਾਂ ਪੰਜਾਂ ਮੈਚਾਂ 'ਚ। ਕੌਨਵੇ ਚਲੋ ਪਿਛਲੇ ਮੈਚ 'ਚ ਖੇਲਿਆ ਸੀ, ਪਰ ਐਤਕੀ ਉਹ ਭਾਈ ਸਵੀਪ ਦੇ ਸ਼ਾਟ 'ਚ, ਰਿਵਰਸ ਸਵੀਪ ਦੇ ਸ਼ਾਟ 'ਚ ਆਊਟ ਹੋ ਗਿਆ। ਅੰਪਾਇਰ ਕੋਲ ਹੋਈ ਉੱਦਾਂ ਅਨਲੱਕੀ ਰਿਹਾ ਇੱਕ ਹਿਸਾਬ ਦਾ ਅੱਜ।
ਹੂੰ।
ਹੂੰ, ਵਿਜੇ ਸ਼ੰਕਰ ਚਲੋ ਉਹ ਤਾਂ ਉਹਦਾ ਪਤਾ ਹੀ ਹੈ, ਚੱਲਿਆ ਨਹੀਂ ਚੱਲਿਆ ਇੱਕ ਬਰਾਬਰ ਆ।
ਆਹੋ।
ਸ਼ਿਵਮ ਦੁਬੇ ਵੀ ਚਲੋ ਜਿੱਦਾਂ ਦੀ ਸਿਚੁਏਸ਼ਨ ਸੀ ਉੱਦਾਂ ਦਾ ਖੇਡ ਗਿਆ ਉਹ।
ਹੂੰ।
ਅਸ਼ਵਿਨ ਦੇਖੋ ਕਿੱਥੇ ਆਇਆ ਕਰਦਾ, ਜਡੇਜਾ, ਹੁੱਡਾ 0 1 1 3 16 12 4 29, ਇਹ ਸਕੋਰ ਕਾਰਡ ਹੈ ਕੋਈ?
ਓਏ ਉਹੀ ਤੇ ਗੱਲ ਆ ਨਾ।
ਅੱਜ ਵਧੀਆ ਬਾਲਿੰਗ ਕਰ ਗਿਆ ਹਰਸ਼ਿਤ ਰਾਣਾ। ਨਰਾਇਣ ਵੀ ਬਹੁਤ ਵਧੀਆ ਨਰਾਇਣ।
ਉਹ ਕਹਿੰਦਾ ਮੇਰੀ ਟੈਕਨੀਕਲ ਪ੍ਰੋਬਲਮ ਆ, ਉਹਦੇ ਨੈਟ ਨਹੀਂ ਚੱਲਣ ਦਿਆ ਉਹਦਾ।
ਹੂੰ।
ਕੋਈ ਨਾ ਚਲੋ।
ਨਰਾਇਣ ਦਾ ਭਾਈ ਉਹਦਾ ਰਿਕਾਰਡ ਰਿਹਾ ਗਰਾਊਂਡ 'ਚ।
ਕਿਹਦਾ?
ਉਹ ਵਿਕਟਾਂ ਲੈਂਦਾ ਹੀ ਲੈਂਦਾ ਸੁਨੀਲ ਨਰਾਇਣ ਦਾ।
ਆਹੋ ਤੇ ਹੋਰ। ਅੱਜ ਰਨ ਰੇਟ ਦਾ ਵੀ ਬੜਾ ਇੰਪੈਕਟ ਪਿਆ ਈ ਓ।
ਪੈ ਗਿਆ ਟੇਬਲ ਕਿੱਥੇ ਚਲ ਗਿਆ ਅੱਜ।
ਕਲਕੱਤਾ 6 ਨੰਬਰ ਤੇ ਹੋ ਗਿਆ ਸਿੱਧਾ ਹੀ।
ਨਹੀਂ ਨਹੀਂ, ਅੱਜ ਦਾ ਮੈਚ ਅਜੇ ਪਿਆ ਨਹੀਂ।
ਕਲਕੱਤਾ ਭਾਜੀ ਤੀਜੇ ਤੇ ਆ ਗਿਆ।
ਅਜੇ ਪਿਆ ਨਹੀਂ ਸੱਚਾ ਉਹ।
ਕਲਕੱਤਾ ਤੀਜੇ ਤੇ ਆ ਗਿਆ।
ਹੂੰ।
ਹੂੰ। ਆਰਸੀਬੀ ਚੌਥੇ ਤੇ ਪੰਜਵੇਂ ਤੇ। ਹੁਣ ਪੰਜਾਬ ਨੂੰ ਕੱਲ੍ਹ ਦਾ ਮੈਚ ਜਿੱਤਣੇ ਪੈਣਾ।
ਹੈਦਰਾਬਾਦ ਤੋਂ।
ਹੂੰ। ਉਧਰ ਲਖਨਊ ਨੇ ਭਾਈ ਮਾਰ ਜਾਣੀ ਭਾਜੀ।
ਵੇਖੋ, ਇਹ ਤੇ ਕੱਲ ਡਬਲ ਹੈਡਰ ਆ ਨਾਲੇ।
ਹੂੰ ਹੂੰ ਹੂੰ। ਆ ਗਵਾਂਢੀਆਂ ਦੇ ਵੀ ਸ਼ੁਰੂ ਹੋ ਗਈ ਲੀਗ ਅੱਜ।
ਆਹੋ, ਗਵਾਂਢੀਆਂ ਨੇ ਵੀ ਬੜੀ ਹਾਏ ਤਬਾਹ ਮਚਾਈ।
ਉਹ ਬੰਦਾ ਲਿਆਂਦਾ ਛੱਡਣ ਵਾਲਾ ਕੋਈ ਉਹਨਾਂ ਨੇ।
ਕਿਹੜਾ?
ਪਤਾ ਨੀ ਰੋਬਟ ਜਿਹਾ ਬਣਿਆ ਇੱਕ ਬੰਦਾ, ਓਪਨਿੰਗ ਸਰਮਨੀ ਕਰਨ ਦੇ ਭਰਾ।
ਇਹਨਾਂ ਦੀ ਨੀ ਬੈਟਿੰਗ ਸੈੱਟ ਬੈਠੀ। ਇਹ 136 ਤੇ 9 ਹੋ ਗਈ ਉਹ ਤੇ 7 ਬੋਲਾਂ ਪਈਆਂ ਹੀ ਆ।
ਇਹ ਇਹਦਾ ਵੀ ਸਕੋਰ ਕਾਰਡ ਮਾੜਾ ਹੀ ਆ। ਹੂੰ।
ਅਬਦੁੱਲਾ ਸ਼ਫੀਕ ਹੋਣਾ ਨੇ 66 ਰਨ ਮਾਰੇ ਆ ਤੇ ਰਜੇ ਨੇ ਮਾਰੇ ਆ।
ਇਹ ਜਿਹੜਾ ਫੌਜੀ ਆ ਤਾਂ ਇਹ ਇਹ ਤੋਂ ਬਾਅਦ ਆਣੇ ਨਾ।
ਹੈਂ?
ਮੈਂ ਕਿਹਾ ਉਹ ਤੋਂ ਬਾਅਦ ਆਣਾ, ਇੰਜਰੀ ਤੋਂ ਬਾਅਦ ਆਣਾ ਫਖਰ ਜ਼ਮਾਨ।
ਆਹੋ।
ਹੂੰ। ਅਬਦੁੱਲਾ ਸ਼ਫੀਕ ਵਧੀਆ ਖੇਡਿਆ। ਡੈਰਲ ਮਿੱਚੀ ਤੇ ਚਲੋ। ਸੈਮ ਬਿਲਿੰਗ ਦੇਖੋ ਹਾਂ, ਜ਼ੀਰੋ।
ਸੈਮ ਬਿਲਿੰਗ ਤਾਂ ਹੀ IPL ਚ ਨਹੀਂ ਵਿਕਦਾ ਤੇ ਹੋਰ ਕਿਹੜੀ ਗੱਲ ਆ।
ਹੂੰ। ਆ ਰਜਾ ਨੂੰ ਵੀ ਤਾਂ ਹੀ ਕਰਕੇ ਨੀ ਲਿਆ। ਪਤਾ ਨੀ। ਵੈਸੇ ਇੱਕ ਗੱਲ ਆ, ਪੰਜਾਬ ਨੂੰ ਛੱਡਣਾ ਨਹੀਂ ਚਾਹੀਦਾ ਰਜਾ ਨੂੰ।
ਪੰਜਾਬ ਨੇ ਬਥੇਰੇ ਛੱਡੇ ਆ।
ਹੂੰ। ਵਧੀਆ ਬੈਟਿੰਗ ਕਰ ਜਾਂਦਾ ਹੈ।
ਉਹ ਇਹ ਲੀਗ ਇਹ ਅੱਜ ਦੇ ਵੈਸੇ ਚੇਨਈ ਦਾ ਮੈਚ ਛੇਤੀ ਮੁੱਕ ਗਿਆ ਤੇ ਮੈਂ ਇਹਨਾਂ ਨੂੰ ਪੁੱਛੇ ਵੀ ਬੰਦਾ ਤੁਹਾਡਾ ਮੈਚ ਹੁਣ ਹੋਰ ਬੰਦਾ 2 ਘੰਟੇ ਬਹਿ ਕੇ ਵੇਖੂਗਾ ਅਗਲੀ ਇਨਿੰਗ? ਕਦੀ ਵੀ ਨਹੀਂ।
ਬੇਵਕੂਫ ਹੋਣਗੇ।
ਹੂੰ।
ਉਹ ਦੇਖਾਂ ਇੱਕ ਡੇਵਿਡ ਵੀਜ਼ੇ।
ਜੀ। ਜੋ ਯਾਰ ਸਕ੍ਰੈਪ ਮਾਲ ਕਢਾਉਂਦੇ ਨੇ।
ਜੀਰੋ ਪਹਿਲੀ ਵਾਰ ਦੇ।
ਗੱਲ ਕਾਹਦੀ ਹੈ।
ਹਾਂ, ਸਾਰਾ ਸਕ੍ਰੈਪ ਹੀ ਹੈ ਦੇਖਾਂ। ਇਹ ਜਿਹੜਾ ਇਹ ਸਾਰੇ ਅਨਸੋਲਡ ਪਲੇਅਰ ਆ, ਹੋਲਡਰ, ਮਨਰੋ, ਇਹ ਰੇਲੀ ਮੈਥਡ ਇਹਨੂੰ ਥੋੜੀ ਜੁੱਤੀ ਫਿਰੀ ਪਿਛਲੀ ਵਾਰੀ ਪੰਜਾਬ ਵੱਲੋਂ।
ਆਹੋ।
ਪੰਜਾਬ ਵੀ ਬੰਬੇ ਸੀ ਸੱਚ।
ਬੋਲ। ਆਹੋ। ਬੋਲ ਹੁਣ ਬੰਦਿਆ, ਚੁੱਪ ਕਰ ਗਿਆ।
ਬੜਾ ਛਿੱਤਰ ਫਿਰਿਆ ਸੀ। ਦੱਸੋ ਰਾਏ ਮਹਾਰਾਜ ਕੋਈ ਆਪਣੀ ਤੁਸੀਂ ਵੀ।
ਚੁੱਪ ਕੀ ਕਰ। ਨੈਟਵਰਕ ਪ੍ਰੋਬਲਮ ਵੀ ਬਹੁਤ ਹੋ ਰਹੀ ਸੀ ਬਾਈ।
ਅੱਛਾ ਅੱਛਾ।
ਹੁਣ ਠੀਕ ਆ, ਬੋਲ ਲਾ ਬੋਲ ਲਾ ਜੋ ਬੋਲਣਾ।
BSNL ਦੀ।
ਹੁਣ ਠੀਕ ਵਾ।
ਹਾਂ, ਠੀਕ ਹੈ।
ਬੋਲ ਲਾ ਨਾ ਜੋ ਬੋਲਣਾ ਹੁਣ, ਛੇਤੀ ਕਰ।
ਸਵਾਲ ਪੁੱਛੋ ਮੈਨੂੰ।
ਸਵਾਲ ਤੂੰ ਦੱਸ ਦੇ, ਕੀ ਦੇਖਿਆ ਮੈਚ ਤੂੰ ਫਿਰ ਅੱਜ, ਕਿਹੜੀ ਚੀਜ਼ ਤੈਨੂੰ ਉਹ ਲੱਗੀ?
ਬੇਕਾਰ ਮੈਚ ਹੋਇਆ, ਬਹੁਤ ਬੇਕਾਰ। ਕੋਈ ਉਮੀਦ ਨਹੀਂ ਕਿਸੇ ਟੀਮ ਤੋਂ। CSK ਤੇ ਬਾਹਰ ਆ, ਮੈਂ ਸਿੱਧਾ ਕਹਿ ਤਾ। ਉਹ ਨਹੀਂ ਆ ਸਕਦੀ ਹੁਣ।
CSK ਦੇ ਥੱਪੜ ਰੁਲ ਗਏ ਭਾਜੀ ਅੱਜ।
ਤੈਨੂੰ ਮੈਂ ਕੱਲ ਕੀ ਦੱਸਿਆ ਸੀ ਯਾਰ?
ਮੈਂ ਇੱਕ ਸਭ ਤੋਂ ਵੱਡਾ ਹੀ ਹੁੰਦਾ ਪਲੇਅਰ, ਉਹ ਵੀ ਬਾਹਰ ਹੋ ਗਿਆ।
ਉਹੀ ਤੇ ਸਕੋਰ ਬਣਾਉਂਦਾ ਸੀ, ਹੋਰ ਕਿਹੜਾ ਸਕੋਰ ਬਣਾਉਣ ਡਿਆ?
ਵਾਲਾ ਹੀ।
ਜਾਂ ਕੌਣਵੇ ਦੇ ਸਕੋਰ ਆਏ ਇੱਕ ਦੋ ਮੈਚ ਹੋਰ।
ਹੋਰ।
ਰਚਿਨ ਰਵਿੰਦਰਾ ਉਹਨਾਂ ਨੂੰ ਬਿਠਾਣੇ ਪੈਣਾ ਅਗਲੇ ਮੈਚ 'ਚ।
ਇੱਕ ਉਹ ਰਚੀ ਰਚਿਨ ਰਵੀ। ਹਾਂ, ਇੱਕ ਉਹ ਰੱਖ ਲਏ ਦੇ ਉਹਨਾਂ ਨੇ ਰਾਹੁਲ ਤ੍ਰਿਪਾਠੀ ਤੇ ਵਿਜੇ ਸ਼ੰਕਰ, ਦੋਵੇਂ ਇੱਕੋ ਜਿਹੇ ਆ। ਉਹ ਨਾ ਉਹ ਇੱਕ ਦੂਜੇ ਦੇ ਮੂੰਹ ਵੱਲ ਹੀ ਵੇਖਦੇ ਰਹਿੰਦੇ ਆ। ਪਾਵਰ ਪਲੇ ਤੇ ਉਹਨਾਂ ਨੇ ਮੈਂ ਕਿੱਦਾਂ ਕੱਢਿਆ ਉਹਨਾਂ ਨੇ, ਇੱਕ ਇੱਕ ਰਨ ਆਇਆ ਓਵਰ 'ਚ। ਬਹੁਤ ਮਾੜਾ ਖੇਡਿਆ ਉਹਨਾਂ ਨੇ, ਸ਼ੁਰੂ ਤੋਂ ਹੀ ਨਹੀਂ ਖੇਡਿਆ ਵਧੀਆ।
ਉਹ ਯਾਰ ਪਲੇਅਰ ਆ ਕੋਈ ਉਹਦੇ ਐਵੇਂ ਹੀ।
ਅਸ਼ੀ ਉਹਨਾਂ ਨੇ ਦੇਖਿਆ ਸੀ ਉਹਨਾਂ ਨੇ KKR ਕਿੱਦਾਂ ਬਣ ਕੇ ਗਈ ਹੈ। ਪਹਿਲਾਂ ਹੀ ਮੁਕਾ ਗਈ 10 ਓਵਰਾਂ ਤੋਂ ਮੈਚ।
ਯਾਰ ਕੁੱਤਿਆ ਮੈਂ ਨਾਰਾਇਣ ਭਾਈ ਉਹਨੂੰ ਉਹਨੂੰ ਉੱਤੇ ਇਸੇ ਕਰਕੇ ਲਿਆਂਦੇ, ਉਹਦੀ ਵਿਕਟ ਵੀ ਉੱਡ ਜੇ ਤਾਂ ਕੋਈ ਪਰਵਾਹ ਨਹੀਂ ਹੁੰਦੀ ਉਹਨਾਂ ਨੂੰ। ਉਹ ਕਹਿੰਦੇ ਬਸ ਤੂੰ ਆਪਣੀ ਇੰਟੈਂਟ ਖੇਡਣਾ ਖੇਡ। 50 ਰਨ ਵੀ ਉੱਤੋਂ ਆ ਗਏ ਭੈਣ ਚੋਦ ਦੋ ਤਿੰਨ ਓਵਰਾਂ 'ਚ ਤੇ ਸਭ ਬਹਿ ਗਿਆ ਨੀ ਕੰਮ ਦਾ।
ਉਹ ਤਾਂ ਹੈ ਹੀ ਹੈ ਫਿਰ।
ਨਾ ਇਹ ਪਤਾ ਨੀ ਧੋਨੀ ਹੋਣੀ ਪਤਾ ਨੀ ਕਿਹੜੀ ਸੋਚ 'ਚ ਫਿਰਦੇ ਆ, ਮੈਨੂੰ ਤਾਂ ਸਮਝ ਨੀ ਲੱਗਦੀ ਧੋਨੀ ਦੀ।
ਬੋਲਿੰਗ ਬੜੀ ਵਧੀਆ ਕੀਤੀ ਉਹਨਾਂ ਨੇ। ਐਵੇਂ ਹੀ ਆ।
ਧੋਨੀ ਹੁਣ ਚੰਗਾ ਹੋਵੇ ਤੇ ਰਮਾਨ ਨਾਲ ਹੱਥ ਜੋੜੇ ਤੇ ਕਹਿ ਬਸ ਮੈਂ ਚੱਲਾਂ ਵਾਂ ਤੇ ਸਾਂਭੋ। ਬਾਅਦ ਚੋਂ ਕੋਚ ਕਾਚ ਜਾਂ ਮੰਟੋਰ ਬਣ ਕੇ ਆ ਜੇ।
ਨਹੀਂ, ਉਹ ਬੰਦਾ ਨਾ ਇਹ ਬਹੁਤ ਗਲਤ ਕਰਨ ਦਿਆ, ਕ੍ਰੈਡਿਟ ਪਿੱਛੇ ਨਾ ਡਿਆ ਵਾ ਕਰ ਵੀ। ਉਸ ਬੰਦੇ ਕੋਲ ਪੈਸਾ ਵੀ ਬਹੁਤ ਆ, ਟਰੋਫੀਆਂ ਇੰਨੀਆਂ, ਇਦਾਂ ਨਹੀਂ ਉਹਨੂੰ ਕਰਨਾ ਚਾਹੀਦਾ ਹੁਣ। ਜਾਂ ਤੇ ਬੰਦੇ 'ਚ
ਪੰਜ ਤੁਸੀਂ
ਰਿਟਾਇਰ।
ਬੰਦੇ 'ਚ ਦਮ ਹੋਵੇ ਨਾ ਵੀ ਮੈਂ ਆਉਣਾ 9 ਨੰਬਰ ਤੇ ਆਉਣ ਦੇ ਯਾਰ, ਉਹਦਾ ਕੀ ਫਾਇਦਾ ਦੱਸ।
ਅਸ਼ਵਿਨ ਨੂੰ ਵੀ ਪਹਿਲੇ ਭੇਜ।
ਇਹ ਨਾ ਚੰਗਾ ਤੂੰ ਬਾਹਰ ਹੀ ਬਹਿ ਜਾ।
ਆਹੋ, ਕੋਈ ਨਵਾਂ ਯੰਗ ਮੁੰਡਾ ਡਿਵੈਲਪ ਕਰ ਲੋ ਯਾਰ।
ਹੋਰ।
ਹੋਰ ਇਹਨਾਂ ਨੂੰ ਕਹਿੰਦੇ ਕੀਪਰ ਕਿਹੜਾ ਹੋਣਾ ਅਗਲੇ ਸਾਲ?
ਕੋਨਵੇ।
ਓਏ ਉਹੀ ਤੇ ਮੈਂ ਕਹਿ।
ਕੋਨਵੇ ਕੀਪਰਿੰਗ ਕਰ ਲੈਂਦਾ।
ਕੌਣ ਵੇ ਚਲੋ। ਨਹੀਂ, ਇੰਡੀਅਨ ਪਲੇਅਰ ਕੋਈ ਹੈਗਾ ਹੀ ਨਹੀਂ ਇਹਦੇ ਕੋਲ ਜਿਹੜਾ ਖੇਡ ਸਕੇ ਚੱਜ ਨਾਲ।
ਯਾਰ ਕੌਣ, ਮੇਰੀ ਗੱਲ ਸੁਣੋ, ਕੌਨਵੇ ਹੋਣਾ ਨੂੰ ਵੀ 7-8 ਸਾਲ ਹੋ ਗਏ ਨਾਲ।
ਆਹੋ।
ਤੇ ਕੌਨਵੇ ਵੀ ਗਾਂਹ ਦੀ ਗੇਮ ਜਾਣਦੀ ਹੈ, ਗੇਮ ਸਦਾ ਇੱਕੋ ਜਿਹੀ ਥੋੜਾ ਰਹਿੰਦੀ।
ਹਾਂ। ਹਾਂ।
ਪਰ ਹੈ ਗੱਲ ਹੈ, ਸਕੋਰ ਕਰਦਾ ਯਾਰ ਉਹ ਬੰਦਾ।
ਆਹੋ।
ਪਿਛਲੇ ਮੈਚ ਕੀਤੇ ਨੇ ਸਕੋਰ।
ਹੂੰ।
ਪਰ ਉਹ ਗ਼ਲਤ ਕੀਤਾ ਸੀ ਉਹਨੂੰ, ਮਤਲਬ ਸਬਸਟੀਟਿਊਟ ਆਊਟ ਕਰਤਾ ਜਿਹੜਾ।
ਚਲੋ।
ਇਹਨਾਂ ਦੇ ਵਿੱਚੋਂ ਹਿੱਟਰ ਸਿਰਫ ਇੱਕੋ ਬੰਦਾ ਵਾ, ਸ਼ੁਭਮ ਦੁਬੇ, ਬਾਕੀ ਛੇ ਤੇ ਐਂਕਰ ਹੀ ਕਰਦੇ ਆ।
ਬਸ ਬਸ ਬਸ।
ਅੱਜ ਥੋੜੀ ਨਾ
ਜਡੇਜਾ ਲੱਗੀ ਨਾ ਲੱਗੀ ਇੱਕ ਬਰਾਬਰ ਹੈ ਜਡੇਜਾ ਦੀ।
ਜਡੇਜਾ ਯਾਰ T20 ਚ ਉਹ ਵੀ ਇੰਡੀਆ ਵੱਲੋਂ ਦੱਸ ਨਾ ਕਦੋਂ ਇਹਨੇ ਪਰਫਾਰਮੈਂਸ ਦਿੱਤੀ ਹੋਈ ਆਪਾਂ ਨੂੰ।
CSK ਨੇ ਜਦੋਂ batting ਕੀਤੀ ਨਾ।
ਹੂੰ ਹੂੰ ਹੂੰ। ਭਾਈ ਇਹ ਮਾਰ ਪਲਾ ਕਿੱਥੋਂ ਖਾਣ ਡੇ, ਇੱਕ ਇੱਕ ਉਹ ਨੀ ਚੱਲਣ ਡਿਆ, ਰਚਿਨ ਰਵਿੰਦਰਾ ਨੀ ਚੱਲਣ ਡਿਆ ਦਾ।
ਸੀ ਐਸ
ਉਹ ਸ਼ੁਰੂ ਦੇ ਮੈਚਾਂ 'ਚ ਚੱਲਿਆ ਇਹ।
ਆਹੋ।
ਹੂੰ।
ਪਹਿਲੇ ਮੈਚ 'ਚ 50 ਮਾਰੀ ਸੀ ਉਹਨੇ।
ਚੰਗਾ ਹੋਣਾ ਤਰ। ਮੈਂ ਕਹਿੰਦਾ ਭਾਈ ਤ੍ਰਿਪਾਠੀ ਨੂੰ ਜਿੱਥੇ ਖਿਡਾਉਂਦਾ ਉੱਥੇ ਹੁੱਡੇ ਨੂੰ ਖਿਡਾਏ ਫਿਰ ਹਨਾ।
ਯਾਰ ਇਹਨਾਂ ਕੋ ਨਾ ਮੁੰਡੇ ਪਏ ਆ ਥੱਲੇ ਯੰਗਸਟਰ, ਪਰ ਇਹਨਾਂ ਖਿਡਾਉਣੇ ਨਹੀਂ ਆ।
ਯਾਰ ਟਰਾਈ ਟਰਾਈ ਕਰਦਾ ਹੀ ਨਹੀਂ ਨਵਾਂ ਕੋਈ ਪਲੇਅਰ, ਇਹਦੇ ਨਾਲ ਚੰਗੀ ਬੰਬੇ ਨਹੀਂ ਫਿਰ।
ਹੂੰ।
ਹਰ ਮੁੰਡਾ ਨਵਾਂ, ਹਰ ਹਰ ਬੰਦੇ ਨੂੰ ਦੇਖ ਲਾ, ਸਚਿਨ ਦਾ ਮੁੰਡਾ ਬੈਠਾ, ਉਹਨੂੰ ਨਹੀਂ ਖਿਡਾਣ ਡੇ ਉਹ।
ਹਾਂ।
ਮੇਰੀ ਗੱਲ ਸੁਣ, ਇਧਰ ਵੇਖ, ਉਹ ਮੁੰਡਾ ਸ਼ੇਖ ਰਸ਼ੀਦ ਆ ਬੋਲਰ, ਉਹ ਵੀ ਬੜਾ ਵਧੀਆ ਵਾ।
ਹਾਂ।
ਠੀਕ ਆ। ਸੈਮ ਕਰਨ ਅਜੇ ਬੈਠਾ ਇਸੇ ਚੱਕਰ 'ਚ ਉਹਨੇ ਵੀ ਇਹਨਾਂ ਥੱਲੇ ਹੋਰ ਕਢਾਉਣੇ ਆ।
ਹੋਰ।
ਠੀਕ ਆ। ਆਵੇ ਮੁੰਡਾ ਵੰਸ਼ ਬੇਦੀ, ਇਹ ਹਿੱਟਰ ਮੁੰਡਾ ਵਾ ਵੰਸ਼ ਬੇਦੀ, ਨਾਂ ਯਾਦ ਰੱਖਿਓ ਮੁੰਡੇ ਦਾ, ਵੰਸ਼ ਬੇਦੀ ਹੈ।
ਹੂੰ ਹੂੰ।
ਯਾਰ 22 ਸਾਲ ਦਾ ਮੁੰਡਾ ਵਾ, ਕੀਪਰ ਵਾ ਮੁੰਡਾ ਵੰਸ਼ ਬੇਦੀ। ਚੈੱਕ ਕਰੀ ਭਾਵੇਂ ਇਨਫੋ ਇਹਦੀ ਉਹ ਵੀ।
ਅੱਛਾ ਭਾਈ, ਕੁੱਤੇ ਬੜੇ ਆ ਟੀ ਉਹ 'ਚ 44 ਦੀ ਉਹਦੀ ਐਵਰੇਜ ਹੈ ਇਹਦੀ T20 ਚ।
ਆਹੋ ਆਹੋ।
ਹੂੰ। ਆ ਦਿੱਲੀ ਪ੍ਰੀਮੀਅਰ ਲੀਗ ਹੋਈ ਕੋਈ, ਉਹ ਚ 221 ਰਨ ਬਣਾਏ ਨੇ ਨਾ।
ਹਾਂ।
ਤੇ ਕਿੰਨੇ ਇੱਕ ਦੋ ਮੈਚ ਹੀ ਖੇਡਿਆ ਹੋਣਾ, ਕਿੰਨੇ ਖੇਡੇ ਨੇ?
ਯਾਰ ਇਦਾਂ ਹੀ ਆ ਜਿੱਦਾਂ ਉਹ ਪ੍ਰਿਆੰਸ਼ ਆਰੀਅਨ ਆਇਆ ਮੁੰਡਾ, ਖੜਾਓਗੇ ਤੇ ਫੇਰ ਹੀ ਪਤਾ ਲੱਗਦਾ।
ਹੂੰ, ਬਸ ਬਸ ਬਸ।
ਉਹ ਤੇ ਹੈ।
ਤੇ ਉਹ ਚਾਂਸ ਹੀ ਨਹੀਂ ਦੇਣਾ, ਕਹਿਣਾ ਵੀ ਮੈਂ ਉਸੇ ਧਰਨੇ ਤੇ ਚੱਲਣਾ ਤੇ ਚਲੋ ਲਓ ਸਵਾਦ ਫਿਰ ਕੀ ਹੋਰ ਕੀ ਹੈ।
ਉਹ ਮੁੰਡਾ ਕਿੰਨਾ ਵਧੀਆ ਖੇਲਦਾ।
ਟਾਈਮ ਨਾਲ ਘਰਾਂ ਨੂੰ ਜਾਓ।
ਇਹਦਾ ਇਹੀ ਹਾਲ ਰਹਿਣਾ, ਜਿੰਨ ਚੱਕਰ ਧੋਨੀ ਰਹਿਣਾ ਉਨ ਚੱਕਰ ਇਹੀ ਹਾਲ ਰਹਿਣਾ ਦਾ, ਇਹ ਨਹੀਂ ਸੁਧਰ ਸਕਦੇ।
ਹੁਣ ਛੇਆਂ ਮੈਚਾਂ 'ਚ ਪੰਜ ਹਾਰ ਗਏ ਆ, ਵੇਖ ਲਾ ਇਹ।
ਆਹੋ।
ਤੇ ਮਗਰ ਰਹਿ ਗਏ ਅੱਠਾਂ 'ਚੋਂ, ਇਹ ਹੁਣ ਅੱਠ ਥੋੜਾ ਜਿੱਤ ਜਾਣਗੇ।
ਬਾਹਰ ਆ ਭਾਜੀ
ਹੂੰ।
ਅੱਠਾਂ ਚੋਂ ਵੀ ਗਿਣ ਗੁਣ ਕੇ ਚਾਰ ਹੀ ਜਿੱਤਣੇ ਆ ਇਹਨਾਂ ਨੇ, ਬਹੁਤੀ ਵਧੀਆ ਖੇਡ ਗਏ ਕ੍ਰਿਕਟ ਤੇ।
ਫੇਰ ਇਹਨਾਂ ਵੇਖੋ 18 ਕਰੋੜ ਉਹਨੂੰ ਦਿੱਤਾ ਜਡੇਜੇ ਨੂੰ, ਦੱਸ 18 ਕੋ ਬਣਦਾ ਜਡੇਜੇ ਦਾ?
ਆਹ। ਛੱਡਦੇ ਨੀ ਨਾ ਇਹ ਉੱਤੋਂ ਅਸ਼ਵਿਨ ਲੈ ਲਿਆ ਇਹਨਾਂ ਨੇ।
ਜਡੇਜਾ ਵੀ।
10 ਕਰੋੜ ਦਾ ਅਸ਼ਵਿਨ ਲਿਆ ਵੇਖ ਲਾ।
ਨਾ। ਪਤਾ ਨੀ ਕੌਣ ਬੈਠਾ ਹੁੰਦਾ ਇਹਦੇ। ਸਿੱਧਾ ਔਖਾ ਯਾਰ ਭਾਜੀ ਇਹ ਇਹ ਧੋਨੀ ਰੱਖਦੇ ਆ ਬਸ।
ਫਿਰ ਵਾਰਨਰ ਵਾਰਨਰ ਹੀ ਰਹਿ ਗਿਆ ਸੀ, ਉਹ ਲੈ ਲੈਂਦੇ ਫਿਰ ਹੋਰ ਕੀ ਸੀ।
ਇਹਦੇ ਨਾਲ ਆਹ ਸਹੀ ਗੱਲ ਆ, ਵਾਰਨਰ ਚੱਕ ਲੈਂਦੇ।
ਹੂੰ।
ਥੋੜੇ ਮੁੰਡੇ ਆ। ਉਹ ਚੱਕ ਲੈਂਦੇ ਯਾਰ ਸਾਊਥ ਅਫਰੀਕਾ ਦਾ ਵੈਂਡੂਸ।
ਯਾਰ ਹੁਣ ਕ੍ਰਿਕਟ। ਆਹੋ, ਬਥੇਰੇ ਪਲੇਅਰ ਆ।
ਉਹ ਮਾੜਾ ਪਲੇਅਰ ਆ? ਕਿੰਨੇ ਪਲੇਅਰ ਅਨਸੋਲਡ ਗਏ।
ਸਗੋਂ ਜਿਹੜਾ ਪਿਛਲੇ ਸਾਲ ਮਿੱਚਰ ਰੱਖਿਆ ਉਹ ਲੈ ਲੈਂਦੇ, ਹੁਣ PSL ਖੇਡਣ ਦਿਆ ਵਿਚਾਰਾ।
ਆਹੋ ਆਹੋ ਆਹੋ। ਉਹ ਸਕੋਰ ਵੀ ਕਰਦਾ ਉਹ। ਬਾਲ
ਭਾਜੀ ਉਹਨਾਂ ਨੇ ਮਜ਼ੇ
ਚਲੋ।
ਬਾਲ ਵੀ ਸੁੱਟ ਲੈਂਦਾ ਉਹ।
ਨੀ ਕੀਤੇ।
ਅੱਜ ਤੇ ਥੱਲਾ ਥੱਲੇ ਲੱਗ ਗਿਆ, ਅਗਲੇ ਮੈਚ ਦੀ ਪ੍ਰੈਡਿਕਸ਼ਨ ਕਰੋ ਚਲੋ।
ਥੱਲੇ ਥੱਲੇ ਲੱਗਣਾ ਹੀ ਆ।
ਰੈਪ ਅਪ ਕਰੋਗਾ ਹੁਣ।
ਹੋਰ ਹੋਰ ਮੂਡ ਖਰਾਬ ਕਰਤਾ ਮੈਂ ਸਾਰਾ ਹੀ ਅੱਜ। ਕੱਲ ਮੈਂ ਅਸੀਂ ਜਾ ਰਿਹਾ ਮੈਂ ਲਖਨਊ ਨਾਲ ਪਹਿਲੇ ਮੈਚ 'ਚ।
ਮੇਰੀ ਹੈਦਰਾਬਾਦ।
ਤੇ ਦੂ- ਪਹਿਲੇ ਮੈਚ ਦੋ ਮੈਚ ਨਹੀਂ ਕੱਲ।
ਆਹੋ, ਮੈਂ ਦੱਸਾਂ ਤੇ ਮੇਰੀ ਹੈਦਰਾਬਾਦ ਵਾ ਤੇ ਮੇਰੀ ਦੂਜੀ ਉਹ GT ਆ।
ਹੂੰ, ਇੱਧਰ ਪੰਜਾਬ ਤੇ ਲਖਨਊ।
ਹੂੰ।
ਹਾਂਜੀ ਅਭਿਸ਼ੇਕ ਜੀ।
ਮੈਂ ਪੰਜਾਬ ਦਾ ਭਾਜੀ।
ਤੇ ਦੂਜਾ ਮੈਚ ਲਖਨਊ ਜਾਂ ਜੀਟੀ?
ਲਖਨਊ ਦੀ ਵਧੀਆ ਆ, ਪੂਰਨ ਵਧੀਆ ਖੇਡ ਰਿਹਾ ਤੇ ਲੈ ਜਾਂਦਾ ਹੁੰਦਾ ਮੈਚ ਉਹ।
ਕੱਲ ਭਾਈ ਉਹਦੇ ਵੀ ਸਕੋਰ ਆਣਗੇ ਪੰਤ ਦੇ।
ਵੇਖੋ, ਪਿਛਲੇ ਮੈਚ ਤੇ ਬੈਟਿੰਗ ਕਰਨੀ ਨਹੀਂ ਆਇਆ।
ਹੂੰ, ਕੱਲ ਪੰਤ ਦੇ ਸਕੋਰ।
ਤੇ ਇੱਕ ਭਾਜੀ ਉਹ ਜਿਹੜਾ ਉਹਦਾ ਬੋਲਰ ਹੈ ਰਾਠੀ, ਉਹਨੂੰ ਕਹਿੰਦੇ ਬੜਾ ਫਾਈਨ ਲੱਗਿਆ। ਸਿਗਨੇਚਰ ਉਹ ਜਿਹੜਾ ਦਿੰਦਾ ਆਪਣਾ ਵਿਕਟ ਲੈ ਕੇ।
ਨਹੀਂ, ਏਦਾਂ ਹੀ ਆ ਕਿ ਚਾਰ ਪੈਸੇ ਲੈ।
ਦਿਗਵਿਜੇ। ਉਹ ਏਦਾਂ ਹੀ ਹੁੰਦਾ ਯਾਰ, ਉਹ ਪਾਣੀ ਪੂਣੀ ਦਾ।
ਉਹਨੇ ਆਪਣੀ ਸੈਲੀਬ੍ਰੇਸ਼ਨ ਨਹੀਂ ਛੱਡੀ, ਉਹਨੂੰ ਦੋ ਮੈਚਾਂ 'ਚ ਕਹਿੰਦੇ ਲਗਾਤਾਰ ਫਾਈਨ ਲੱਗਿਆ, ਤੀਜੇ 'ਚ ਫੇਰ ਮਾਰ ਗਿਆ ਉਹ।
ਹੂੰ।
ਕੌਣ?
ਸਾਈਨ ਉਹ ਜਿਹੜਾ ਭਾਜੀ ਦਿਗਵਿਜੇ।
ਉਹੀ ਮੁੰਡਾ ਯਾਰ ਦਿਗਵਿਜੇ ਕੀ ਨਾਂ ਉਹਦਾ, ਬਾਲਾਂ ਜਿਹਾ ਵਾਲਾ ਜਿਹੜਾ ਉਹਦੇ ਵਾਂਗ ਕਰਾਂਦਾ ਬਾਲ।
ਨਹੀਂ, ਉਹਨੇ ਐਰਕੀ ਥੱਲੇ ਕੀਤਾ ਸੀ, ਉਹਨੂੰ ਫਾਈਨ ਨਹੀਂ ਲੱਗਾ ਐਰਕੀ ਕੋਈ।
ਹੂੰ।
ਉਹ ਐਵੇਂ ਛਲਾਰੂ ਵਾ, ਕੁਛ ਕਰ ਤੇ ਲਓ ਪਹਿਲਾਂ ਉਹਨੂੰ ਕਹਿ।
ਹਾਂ।
ਹਾਂ, ਚਲੋ ਇਹ ਗਵਾਂਢੀ ਦੇ ਆਲ ਆਊਟ ਹੋ ਗਏ ਭਾਈ ਇਹ ਲਾਹੌਰ।
ਕਿੰਨੇ ਦੇ?
ਇਹ 139 ਦੇ ਆਲ ਆਊਟ ਹੋ ਗਏ।
ਆਹੋ, ਤੇ ਇਹਨਾਂ ਨੇ ਇੱਥੇ ਹੀ ਹੋਣਾ ਸੀ, ਹੋਰ ਇਹਨਾਂ ਕੀ ਕਰ ਲੈਣਾ।
ਹੂੰ, ਇਸਲਾਮਾਬਾਦ ਕਲੰਦਰ, ਇਸਲਾਮਾਬਾਦ ਯੂਨਾਈਟਿਡ। ਅੱਜੇ ਤੇ ਜਾਣਾ ਇਸਲਾਮਾਬਾਦ ਨੇ ਭਾਈ।
ਹੂੰ।
ਕਪਤਾਨ ਬੜਾ ਉਹ ਯਾਰ, ਮੁੰਡਾ ਬਹੁਤ ਵਧੀਆ ਪਈ ਜਾਂਦਾ ਉਹ ਜਿਹੜਾ ਕੀ ਨਾਂ ਦਾ ਯਾਰ ਮੁੰਡੇ ਦਾ। ਕੀ ਆ ਯਾਰ ਨਹੀਂ, ਅਸ਼ਦਾਬ
ਸੈਮ
ਸ਼ਦਾਬ ਸ਼ਦਾਬ ਖਾਨ।
ਖਾਨ। ਆਹੋ ਆਹੋ।
ਆਹੋ, ਉਹ ਵੀ ਹੈਗਾ।
ਇੱਕ ਹੈ ਜਿਹੜਾ ਭੈਣ ਚੋਦ ਮੋਟਾ ਜਿਹਾ ਆਪਣੇ ਪਿਓ ਦੇ ਸਿਰ ਤੇ, ਕਿ ਨਾ ਕੋਈ ਫਿਟਨੈਸ ਨਾ ਕੁਛ ਇਹਦੀ।
ਆਜ਼ਮ ਖਾਨ।
ਆਜਮ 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 ਖਾਨ।
ਭਾਲੂ। ਆਹੋ। ਹਾਂ।
ਉਹ ਭਾਜੀ ਉਹਦੀ ਵੀਡੀਓ ਪਿੱਛੇ ਜਿਹੇ ਲੀਕ ਨਹੀਂ ਹੋਈ ਕਿੱਦਾਂ ਉਹ?
ਉਹ ਸੱਚ ਐਲੈਕਸ ਕੈਰੀ ਛੱਡ ਗਿਆ ਅੱਜ।
ਕੀ?
ਆਹੋ, ਮੈਨੂੰ ਪਤਾ, ਉਹ ਆਂਦਾ ਮੈਂ ਨਹੀਂ ਆਉਣਾ।
ਜਵਾਬ।
ਅੱਛਾ, PSL।
ਆਹੋ, ਉਹਨੇ ਖਰੀਦਿਆ ਸੀ ਤੇ ਇਹਨੇ ਜਵਾਬ ਦੇ ਸਕਦਾ ਰੈਡੀ ਵਾਲਾ।
ਕਿਉਂ?
ਉਹ ਭਰਾ ਬੜਾ ਰੌਲਾ ਵੇਲਾ, ਬੜੇ ਤੱਤੇ ਹੋ ਗਏ ਉਹ, ਅਸੀਂ ਏਦਾਂ ਕਰਦੇ, ਤੁਸੀਂ ਏਦਾਂ ਕਰਦੇ ਸਾਡੇ ਨਾਲ।
ਕਿਉਂ?
ਹੁਣ ਜਿਹਦੀ ਰਿਪਲੇਸਮੈਂਟ ਆਉਣੀ ਹੈ ਨਾ ਵੰਡਰਸਨ, ਉਹ ਹੀ ਆਉਣਾ ਹਾਫ ਟਾਈਮ ਤੋਂ ਬਾਅਦ।
ਹੂੰ।
ਐਲੈਕਸ ਕੈਰੀ ਸੱਚੀ ਛੱਡ ਗਿਆ?
ਹਾਂ ਤੇ ਹੋਰ।
ਭੈਣ ਦੀ ਇਹ ਟੌਮ ਕਰਨ ਇੱਧਰ ਚਲ ਗਿਆ ਦਾ।
ਟੌਮ ਕੋਲ ਰਨ ਹੀ ਦੇਣੇ ਜਿੱਥੇ ਮਰਜ਼ੀ ਚੱਲ ਜੇ।
ਭਾਈ ਬਿਲਿੰਗ ਦੀ ਜਗ੍ਹਾ ਭਾਈ ਇਹਨੂੰ ਪਾ ਲੈਂਦਾ ਕੁਸ਼ਲ ਪਰੇਰਾ ਨੂੰ, ਆ ਵਧੀਆ ਬੈਟ ਆ ਇਹ।
ਇਹ ਤੈਨੂੰ ਪਤਾ ਇਹਨਾਂ ਦਾ ਦਿਮਾਗ।
ਲੈ।
ਚਲੋ ਠੀਕ ਹੈ, ਫਿਰ ਕਰੋ ਸਮਾਪਤੀ। ਵਿੰਡੋ 20 ਤੋਂ ਉੱਪਰ ਹੋ ਜਾਣੀ ਫਿਰ ਆਪਣੀ।
ਚਲੋ ਠੀਕ ਹੈ ਭਾਜੀ। ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਸਾਰਿਆਂ ਨੂੰ। ਤੇ ਧੋਨੀ ਦਾ ਤੇ ਹੋ ਗਿਆ ਅੱਜ ਰੈਪ ਅਪ, ਬਾਕੀ ਇੱਕ ਮੈਚ ਚੱਲ ਰਿਹਾ, ਉਹਦੀ ਕੱਲ ਨੂੰ ਤੁਹਾਨੂੰ ਦੱਸ ਦਾਂਗੇ। ਚੰਗਾ ਭਾਜੀ, ਚੰਗਾ ਮੁੰਡਿਆ।
ਠੀਕ ਹੈ ਜੀ।
ਠੀਕ ਹੈ ਭਾਈ।